ਜਿੰਦਾਬਾਦ ਸलामकोट ਜਿੰਦਾਬਾਦ ਕਾਂਗਰਸ ਦਾ ਹੱਥ ਫੜਮਣ ਜਾ ਰਹੇ ਹੋ ਕੀ ਕਾਰਨ ਰਹਿ ਕਿ ਗਤੀਵਿਧੀਆਂ ਆ ਰਹੀਆਂ ਇਸ ਕਾਰਨ ਕਰਕੇ ਤੁਸੀਂ ਭਾਜਪਾ ਨੂੰ ਛੱਡ ਕੇ ਦੁਬਾਰਾ ਕਾਂਗਰਸ ਚ ਰੀਜੋਇਨਿੰਗ ਕਰ ਰਹੇ ਹੋ 2021 ਦੇ ਵਿੱਚ ਅਸੀਂ ਕਾਂਗਰਸ ਪਾਰਟੀ ਨੂੰ ਛੱਡ ਕੇ ਕੈਪਟਨ ਅਮਰਿੰਦਰ ਸਿੰਘ ਜੀ ਦੇ ਨਾਲ ਮਹਾਰਾਣੀ ਪ੍ਰਨੀਤ ਕੌਰ ਜੀ ਮੈਂਬਰ ਪਾਰਲੀਮੈਂਟ ਦੇ ਨਾਲ ਅਸੀਂ ਪੀਐਲਸੀ ਦੇ ਵਿੱਚ ਜੁਆਇਨ ਹੋਏ ਪੀਐਲਸੀ ਤੋਂ ਬਾਅਦ ਅਸੀਂ ਇਸ ਪਰਿਵਾਰ ਦੇ ਨਾਲ ਭਾਜਪਾ ਜੁਆਇਨ ਕੀਤੀ ਤੇ ਭਾਜਪਾ ਵਿੱਚ ਜੁਆਇਨ ਹੋਣ ਤੋਂ ਬਾਅਦ ਜਿਹੜੀ ਸਾਡੇ ਲੀਡਰ ਜਿਨ੍ਹਾਂ ਦੇ ਨਾਲ ਅਸੀਂ ਭਾਜਪਾ ਜੁਆਇਨ ਕਰਨ ਗਏ ਸੀਗੇ ਔਰ ਭਾਜਪਾ ਜੁਆਇਨ ਕੀਤੀ ਜਿਨ੍ਹਾਂ ਦੇ ਨਾਲ ਉਹਨਾਂ ਦੀ ਇਗਨੋਰੈਂਸ ਸਾਡੇ ਪ੍ਰਤੀ ਸਾਡੇ ਸਪੋਰਟਰਾਂ ਪ੍ਰਤੀ ਸਾਡੇ ਦੋਸਤਾਂ ਪ੍ਰਤੀ ਜਿਹੜੀ ਉਹਨਾਂ ਦੀ ਇਗਨੋਰੈਂਸ ਸੀਗੀ ਉਹ ਇਗਨੋਰੈਂਸ ਮੈਨੂੰ ਤੋਂ ਬਰਦਾਸ਼ਤ ਨਹੀਂ ਹੋਈ ਕਿਉਂਕਿ ਜਿੱਥੇ ਇਨਸਾਨ ਵੀ ਸੈਲਫ ਰਿਸਪੈਕਟ ਨਾ ਹੋਵੇ ਜਿੱਥੇ ਵਾਰ-ਵਾਰ ਇੱਜ਼ਤ ਮੰਗ ਕੇ ਲੈਣੀ ਪਵੇ ਤਾਂ ਮੈਨੂੰ ਲੱਗਦਾ ਵੀ ਕਿਸੇ ਵੀ ਸ਼ਖਸ ਨੂੰ ਜਿਹੜੇ ਵੀ ਅੱਜ ਉੱਥੇ ਬੈਠੇ ਹਨ ਮੈਨੂੰ ਪਤਾ ਕਈ ਅਹਜੇ ਨੇ ਵਿਚਾਰੇ ਜਿਹੜੇ ਅੱਜ ਮੰਗ ਕੇ ਇੱਜ਼ਤ ਲੈ ਰਹੇ ਨੇ ਉਹਨਾਂ ਨੂੰ ਵੀ ਉੱਥੇ ਨਹੀਂ ਰਹਿਣਾ ਚਾਹੀਦਾ ਕਿਉਂਕਿ ਸੈਲਫ ਰਿਸਪੈਕਟ ਦੇ ਉੱਪਰ ਇਸ ਧਰਤੀ ਦੇ ਉੱਪਰ ਕੋਈ ਚੀਜ਼ ਨਹੀਂ ਹੈਗੀ ਐ ਔਰ ਕਈ ਅਹਜੇ ਦੋਸਤ ਕਈ ਅਹਜੇ ਮਿੱਤਰ ਮੇਰੇ ਸੰਪਰਕ ਦੇ ਵਿੱਚ ਨੇ ਜਿਹੜੇ ਕਿ ਇਹ ਕਹਿੰਦੇ ਨੇ ਵੀ ਤੁਸੀਂ ਆਪਣੀ ਘਰ ਵਾਪਸੀ ਕਰੋ ਤੇ ਜਲਦ ਹੀ ਅਸੀਂ ਹੀ ਤੁਹਾਡੇ ਨਾਲ ਘਰ ਵਾਪਸੀ ਕਰਾਂਗੇ ਕਰਨ ਜੀ ਜੀ ਹੋਰ ਵੀ ਹੈ ਕਿਤਨਾ ਕਿਤੇ ਵਿਅਕਤੀਗਤ ਰੂਪ ਚ ਦੇਖੀਏ ਤਾਂ ਕਾਂਗਰਸ ਦਾ ਕਲਚਰ ਵੀ ਮਾਹੌਲ ਠੀਕ ਨਹੀਂ ਹੈ ਜੇ ਤੁਸੀਂ ਸਮਝੋ ਇਸ ਚੀਜ਼ ਨੂੰ ਕੀ ਲੱਗਦਾ ਵੀ ਤੁਹਾਨੂੰ ਉਹ ਮਾਨ ਸਤਕਾਰ ਦੁਆਰਾ ਮਿਲੇਗਾ ਦੇਖੋ ਅਸੀਂ ਕਾਂਗਰਸ ਪਾਰਟੀ ਦੇ ਵਿੱਚ ਬਹੁਤ ਲੰਬੇ ਸਮੇਂ ਕੰਮ ਕੀਤਾ ਮੈਂ ਬਤੌਰ ਯੂਥ ਕਾਂਗਰਸ ਦੇ ਪ੍ਰਧਾਨ ਕੰਮ ਕੀਤਾ ਰਾਹੁਲ ਗਾਂਧੀ ਜੀ ਦੇ ਪਾਇਲਟ ਪ੍ਰੋਜੈਕਟ ਦੇ ਅੰਡਰ ਮੈਂ ਇੱਕ ਆਮ ਪਰਿਵਾਰ ਦਾ ਲੜਕਾ ਯੂਥ ਕਾਂਗਰਸ ਦਾ ਪ੍ਰਧਾਨ ਬਣਿਆ ਲੋਕ ਸਭਾ ਦੀ ਇਲੈਕਸ਼ਨ ਲੜੀ ਯੂਥ ਕਾਂਗਰਸ ਦੀ ਜਿਹਦੇ ਵਿੱਚ ਮੈਂ ਸੀਨੀਅਰ ਵਾਈਸ ਪ੍ਰਧਾਨ ਰਹਾ ਔਰ ਵੱਖ-ਵੱਖ ਅਹੁਦਿਆਂ ਦੇ ਉੱਪਰ ਮੈਂ ਕਾਂਗਰਸ ਪਾਰਟੀ ਦੇ ਵਿੱਚ ਕੰਮ ਕੀਤਾ ਕਾਂਗਰਸ ਪਾਰਟੀ ਹਮੇਸ਼ਾ ਹੀ ਆਪਣੇ ਵਰਕਰ ਨੂੰ ਆਪਣੇ ਸਾਥੀ ਨੂੰ ਸਨਮਾਨ ਦਿੰਦੀ ਹੈ ਇਹ ਜਿਹਾ ਕਦੇ ਕੁਝ ਨਹੀਂ ਹੋਇਆ ਵੀ ਕਾਂਗਰਸ ਪਾਰਟੀ ਨੇ ਕਿਸੇ ਨੂੰ ਕੁਝ ਨਹੀਂ ਦਿੱਤਾ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਦੋ ਵਾਰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਗਿਆ ਔਰ ਵੱਖ-ਵੱਖ ਲੀਡਰਾਂ ਨੂੰ ਕਾਂਗਰਸ ਪਾਰਟੀ ਨੇ ਬਹੁਤ ਵੱਡੇ-ਵੱਡੇ ਮਾਣ ਦਿੱਤੇ ਆ ਐਸੀ ਕੋਈ ਗੱਲ ਨਹੀਂ ਵੀ ਕਾਂਗਰਸ ਪਾਰਟੀ ਆਪਣੇ ਵਰਕਰਾਂ ਨੂੰ ਇਗਨੋਰ ਕਰਦੀ ਆ ਇਸੇ ਕਰਕੇ ਮੈਂ ਅੱਜ ਆਪਣੀ ਕਾਂਗਰਸ ਪਾਰਟੀ ਦੇ ਵਿੱਚ ਆਪਣੀ ਮਾਂ ਪਾਰਟੀ ਦੇ ਵਿੱਚ ਜਿਹਨੂੰ ਮੈਂ ਕਦੇ ਆਪਣੇ ਦਿਲੋਂ ਨਹੀਂ ਕੱਢ ਸਕਿਆ ਮੈਂ ਅੱਜ ਉੱਥੇ ਵਾਪਸੀ ਕਰ ਰਿਹਾ ਕਰਨ ਜੀ ਇੱਕ ਲਾਸਟਵਾਲ ਆ ਵੀ ਪੈਲਸ ਦਾ ਕਲਚਰ ਲਗਾਤਾਰ ਸ਼ੁਰੂ ਤੋਂ ਚੱਲਦਾ ਆ ਕੀ ਲੱਗਦਾ ਹੈ ਤੁਹਾਡੇ ਨਾਲ ਨਾਲ ਹੋਰ ਕਿਤੇ ਹੋਰ ਵੀ ਜਿਹੜੇ ਕੋਈ ਲੀਡਰ ਜਾਂ ਵਰਕਰ ਵਾਪਸ ਆਸਲਦੇ ਨੇ ਕਾਂਗਰਸ ਬਿਲਕੁਲ ਆਉਣਗੇ ਜੀ ਵਾਪਸ ਜਿਨ੍ਹਾਂ ਬੰਦਿਆਂ ਨੂੰ ਆਪਣੀ ਸੈਲਫ ਰਿਸਪੈਕਟ ਨਾਲ ਪਿਆਰ ਹੈ ਜਿਹੜੇ ਅੱਜ ਉੱਥੇ ਬੈਠ ਕੇ ਮੰਗ ਕੇ ਇੱਜ਼ਤ ਲੈ ਰਹੇ ਆ ਜਿਨ੍ਹਾਂ ਦੀ ਇਗਨੋਰੈਂਸ ਹੋ ਰਹੀ ਹੈ ਉਹ ਮੇਰੇ ਸੰਪਰਕ ਦੇ ਵਿੱਚ ਨੇ ਔਰ ਉਹ ਬੜੀ ਜਲਦ ਹੀ ਕਾਂਗਰਸ ਪਾਰਟੀ ਦੇ ਵਿੱਚ ਵਾਪਸੀ ਕਰਕੇ ਕਾਂਗਰਸ ਪਾਰਟੀ ਦੀ ਪਟਿਆਲਾ ਦੀ ਜਿਹੜੀ ਟੀਮ ਹੈ ਉਹਨੂੰ ਵੱਡਾ ਕਰਾਂਗੇ